ਨਮਸਕਾਰ ਜੀ, ਮੇਰਾ ਨਾਮ ਕੁਲਦੀਪ ਕੌਰ ਹੈ।
ਮੈਮ, ਕਿਵੇਂ ਦੇਖਦੇ ਹੋ ਅੱਜ ਉਦਘਾਟਨ ਕੀਤਾ ਜਾ ਰਿਹਾ? ਕਾਫੀ ਲੰਬਾ ਸਮਾਂ ਹੋ ਗਿਆ ਸੀਗਾ ਜਿਹੜਾ।
ਹਾਂਜੀ, ਕਾਫੀ ਲੰਬਾ ਸਮਾਂ ਸੀ।
ਕੱਢ ਲੈ ਯਾਰ, ਆਪਦਾ ਸੌਦਾ ਪੱਤਾ ਕੱਢ ਲੈ, ਮੈਂ ਭੇਜ ਦੇਣੀ ਆ ਵਿੱਚ ਹੀ।
ਜਦੋਂ ਵੀ ਅਸੀਂ ਇੱਧਰੋਂ ਨਿਕਲਦੇ ਸੀ ਸ਼ਾਪਿੰਗ ਕਰਨ ਜਾਣਾ ਹੈ, ਕਿਉਂਕਿ ਲੇਡੀਜ਼ ਨੂੰ ਦੇਖੋ ਆਪਣੇ ਬੱਚਿਆਂ ਲਈ ਸਮਾਨ ਲੈ ਕੇ ਆਉਣਾ, ਕੁਛ ਵੀ ਆਉਣਾ, ਲੇਡੀਜ਼ ਨੂੰ ਬਹੁਤ ਦਿੱਕਤ ਆ ਰਹੀ ਸੀ।
ਕਰੋ।
ਔਰ ਜਦੋਂ ਇਹ ਸਾਨੂੰ ਪਤਾ ਲੱਗਿਆ ਕਿ ਪੁਲ ਦਾ ਉਦਘਾਟਨ ਹੋ ਰਿਹਾ ਤਾਂ ਸਾਡੇ ਅੰਦਰ ਇੱਕ ਖੁਸ਼ੀ ਦੀ ਲਹਿਰ ਹੈ। ਸਾਡੇ ਏਰੀਏ ਦੇ ਸਾਡੇ ਸਾਰੇ ਲੁਧਿਆਣੇ ਦੇ ਲੋਕੀ ਖੁਸ਼ ਨੇ, ਕਿਉਂਕਿ ਇੱਕ ਬਹੁਤ ਹੀ ਜ਼ਿਆਦਾ ਮਤਲਬ ਕਿ ਜਿਹੜਾ ਕਿ ਕਹਿੰਦੇ ਕਿ ਪੁਲ ਹੈ ਇੱਕ ਜੋੜਨ ਦਾ ਕੰਮ ਕਰਦਾ, ਤੇ ਜਿਹੜਾ ਪੁਲ ਅੱਜ ਹਾਈ ਲੈਵਲ ਦਾ ਜਿਹੜਾ ਸ਼ੁਰੂ ਹੋ ਰਿਹਾ, ਸਰਕਾਰ ਨੇ ਸ਼ੁਰੂ ਕੀਤਾ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪੰਜਾਬ
ਅਠਾਨਵੇਂ ਅਠੱਤਰ। ਨਾਮ ਮੈਂ ਇੱਕ ਦੇ ਕਰ ਲੈਣੀ ਆ, ਉਹਨਾਂ ਨੂੰ ਭੇਜ ਦੂੰਗੀ। ਅੱਛਾ।
ਕੀ ਲੱਗਦਾ ਜਿਹੜੀ ਟ੍ਰੈਫਿਕ ਜਾਮ ਹੁੰਦੀ ਸੀ?
ਸਰਕਾਰ।
ਪਾਰਕ ਦਾ ਵੀ ਉਦਘਾਟਨ ਕੀਤਾ ਗਿਆ, ਬਾਜ਼ਾਰ ਬੱਚੇ ਜਿਹੜੇ ਨੇ ਉੱਥੇ ਖੇਡਣਗੇ, ਲੱਗਦਾ ਕਿ ਭਵਿੱਖ ਜਿਹੜਾ ਵਾ ਹੋਰ ਉਜਵਲ ਬਣੂਗਾ?
ਹਾਂਜੀ ਬਿਲਕੁਲ, ਜਿੱਦਾਂ ਕਿ ਦੇਖੋ ਅੱਜ ਕੱਲ੍ਹ ਜਿਹੜੀ ਯੂਥ ਹੈ ਨਸ਼ਿਆਂ ਵੱਲ ਜ਼ਿਆਦਾ ਜਾ ਰਹੀ ਹੈ, ਔਰ ਨਸ਼ੇ ਤੋਂ ਛੁਡਾਉਣ ਲਈ ਅਗਰ ਤੁਸੀਂ ਕਿਸੇ ਵੀ ਐਕਸਪਰਟ ਦੀ ਰਾਏ ਲੈਂਦੇ ਹੋ, ਸਭ ਤੋਂ ਪਹਿਲਾਂ ਉਹਨਾਂ ਦੀ ਰਾਏ ਹੁੰਦੀ ਬੱਚਿਆਂ ਨੂੰ ਸਪੋਰਟਸ ਵਿੱਚ ਪਾਓ ਜਾਂ ਬੱਚਿਆਂ ਨੂੰ ਫਿਟਨੈਸ ਵੱਲ ਲੈ ਕੇ ਆਓ।
ਸਰ, ਮੈਨੂੰ ਮੈਸੇਜ ਕਰ ਦਿਓ, ਮੈਂ ਤੁਹਾਨੂੰ ਰਿੰਗ ਕਰਨ ਲਈ।
ਅਗਰ ਫਿਟਨੈਸ ਲਈ ਸਾਡੇ ਇੱਥੇ ਪਾਰਕ ਜਿਹੜਾ ਕਿ ਸਤਾਈ ਲੱਖ ਦੀ ਲਾਗਤ ਨਾਲ ਖੁੱਲ੍ਹਿਆ, ਉਹਦੇ ਵਿੱਚ ਦੇਖੋ ਬੱਚੇ ਖੇਲਣਗੇ, ਸਾਡੇ ਬੱਚੇ ਖੇਲਣਗੇ ਔਰ ਸਾਡੀਆਂ ਮਾਵਾਂ ਵੀ ਅਸੀਂ ਇੰਨੀ ਬੇਫਿਕਰ ਹੋਵਾਂਗੇ ਕਿ ਹਾਂ ਸਾਡੇ ਬੱਚੇ ਅੱਛੇ ਹੱਥਾਂ ਵਿੱਚ ਆ ਔਰ ਖੇਲ ਰਹੇ ਆ।
ਹਾਂ, ਆਪਦੇ ਫੋਨ ਤੇ ਕਰ ਫਿਰ।
ਬਹੁਤ ਅੱਛਾ ਉਪਰਾਲਾ ਹੈ। ਆਡੀਟੋਰੀਅਮ ਵੀ ਅੱਜ ਉਦਘਾਟਨ ਕੀਤਾ ਜਾ ਰਿਹਾ, ਹਾਈ ਲੈਵਲ ਪੁਲ ਦਾ ਉਦਘਾਟਨ ਜਿਹੜਾ ਕਿੰਨੇ ਸਾਲਾਂ ਤੋਂ ਰੁਕਿਆ ਸੀ, ਉਹ ਸਰਕਾਰ ਨੇ ਅੱਜ ਜਨਤਾ ਲਈ ਖੋਲ੍ਹ ਦਿੱਤਾ ਔਰ ਅਸੀਂ ਮੁਬਾਰਕ ਦੇ ਹੱਕਦਾਰ ਹਾਂ ਅਸੀਂ।
ਕੀ ਨਹੀਂ ਚੱਲਦਾ? ਖੜ ਜਾ ਯਾਰ।
ਕੋਮਲ ਵਰਮਾ।
ਕਿਵੇਂ ਦੇਖਦੇ ਹੋ ਜੀ, ਲਗਾਤਾਰ ਸਰਕਾਰ ਉਦਘਾਟਨ ਅ, ਕੰਮ ਕਰ ਰਹੀ ਹੈ ਜਿਹੜੇ?
ਬਹੁਤ ਵਧੀਆ ਕਰ ਰਹੀ ਹੈ ਜੀ। ਇਹਨਾਂ ਨੇ ਤਿੰਨ ਕੰਮ ਕੀਤੇ ਸ਼ੁਭ, ਆਡੀਟੋਰੀਅਮ ਬਣਵਾਏ ਇਹਨਾਂ ਨੇ, ਬੱਚੇ ਬੱਚਿਆਂ ਵਾਸਤੇ ਸਕੂਲ ਖੁਲਵਾਏ ਅਤੇ ਦੇਖੋ ਹੁਣ ਜਿਹੜੀ ਵੂਮੈਨਸ ਹੈ ਉਹਨਾਂ ਵਾਸਤੇ ਬਹੁਤ ਵਧੀਆ ਕੰਮ ਕੀਤੇ।
ਹਾਂਜੀ ਸਰ, ਤੁਸੀਂ ਦਿਓ। Nine nine three one six nine
ਜਦੋਂ ਕਿ ਬੱਸਾਂ ਵਿੱਚ ਜਾਣਾ ਇੰਨਾ ਔਖਾ ਹੁੰਦਾ ਸੀ, ਇੰਨਾ ਕਿਰਾਇਆ ਹੁੰਦਾ ਸੀ, ਇਹਨਾਂ ਨੇ ਮਾਫ ਕਰਵਾ ਤੇ।
four three nine one
ਇਹਨਾਂ ਨੇ ਬਹੁਤ ਕੰਮ ਕੀਤੇ ਸੀ ਐਮ ਬਣ ਕੇ। ਹਾਂਜੀ, ਪੁਲ ਦਾ ਉਦਘਾਟਨ ਵੀ ਕਰਦੇ ਪਏ ਆ ਅੱਜ, ਜਿਹੜਾ ਤਿੰਨ ਸਾਲ ਤੋਂ ਰੁਕਿਆ ਹੋਇਆ ਸੀਗਾ ਕੰਮ, ਉਹਨਾਂ ਨੇ ਮਤਲਬ ਕਿ
Isha bro Punjab T V. Sanjeev Kumar.
ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੂਸਰੇ ਪ੍ਰੋਜੈਕਟ ਦਾ ਉਦਘਾਟਨ ਕਰਕੇ ਸਾਡੇ ਵੱਲ ਨੂੰ ਚੱਲ ਪਏ ਨੇ।
ਪੁਲ ਦਾ ਕੰਮ ਕਰਵਾ ਰਹੇ ਹੁਣ ਇਹ ਸਾਨੂੰ ਬਹੁਤ ਅੱਛਾ ਲੱਗ ਰਿਹਾ ਹੈ। ਮੈਂ ਹਾਂਜੀ, ਉਪਰਾਲਾ ਬਹੁਤ ਵਧੀਆ, ਬਹੁਤ ਵਧੀਆ ਉਪਰਾਲਾ ਕੀਤਾ ਇਹਨਾਂ ਨੇ।
ਸੋ ਆਪਾਂ ਸਾਰਿਆਂ ਨੇ ਜਿਨ੍ਹਾਂ ਪਲਾਂ ਦਾ ਆਪਾਂ ਨੂੰ ਇੰਤਜ਼ਾਰ ਸੀ, ਉਹਨਾਂ ਪਲਾਂ ਨੂੰ ਮਾਣਨ ਦੇ ਲਈ, ਇਸ ਖੁਸ਼ੀ ਭਰੇ ਸਮਾਗਮ ਨੂੰ ਦੇਖਣ ਦੇ ਲਈ ਤੁਸੀਂ ਸਵੇਰ ਤੋਂ ਤਤਪਰ ਸੀ।
ਸਾਡੇ ਮਾਨ ਸਾਹਿਬ ਜਿੰਦਾਬਾਦ ਤੇ ਜਿੰਦਾਬਾਦ ਹੈ ਔਰ ਜਿੰਦਾਬਾਦ ਰਹੇਂਗੇ। ਅਸੀਂ ਹਮੇਸ਼ਾ ਚਾਹੇਂਗੇ ਕਿ ਸਾਡੇ ਸੀਐਮ ਮਾਨ ਸਾਹਿਬ ਹੀ ਰਹਿਣ ਹਮੇਸ਼ਾ।
ਸੋ ਉਹਨਾਂ ਪਲਾਂ ਦੇ।
ਸ਼ੁਭ ਨਾਮ ਆ ਜੀ?
ਮੇਰਾ ਨਾਮ ਨੀਤੂ ਹੈ।
ਅੱਜ ਹਾਈ ਲੈਵਲ ਪੁਲ ਦਾ ਉਦਘਾਟਨ ਕੀਤਾ ਜਾ ਰਿਹਾ, ਕਿਵੇਂ ਦੇਖਦੇ ਹੋ?
ਹਾਂਜੀ। ਈਸ਼ਾ।
ਬਹੁਤ ਵਧੀਆ ਉਦਘਾਟਨ ਕੀਤਾ ਗਿਆ ਵਾ, ਉਪਰਾਲਾ ਕੀਤਾ ਗਿਆ, ਬਹੁਤ ਵਧੀਆ ਹੋਇਆ ਕਿ ਜਿਹੜਾ ਸਾਨੂੰ ਅ, ਬਹੁਤ ਦਿੱਕਤ ਆ ਰਹੀ ਸੀ ਇਸ ਪੁਲ ਦੀ ਵਜ੍ਹਾ ਦੇ ਨਾਲ, ਉਹ ਅੱਜ ਮਾਨ ਸਾਹਿਬ ਜੀ ਨੇ ਇਸ ਉਪਰਾਲਾ ਕੀਤਾ, ਬਹੁਤ ਹੀ ਵਧੀਆ। ਮੈਂ ਮਾਨ ਸਾਹਿਬ ਜੀ ਦਾ ਧੰਨਵਾਦ ਕਰਾਂਗੀ।
ਅੱਛਾ, ਸਪੋਰਟਸ ਪਾਰਕ ਪਾਰਕ ਦਾ ਵੀ ਉਦਘਾਟਨ ਕੀਤਾ ਗਿਆ, ਲੱਗਦਾ ਕਿ ਬੱਚਿਆਂ ਨੂੰ ਇੱਕ
ਆਡੀਟੋਰੀਅਮ ਦਾ ਵੀ ਕੀਤਾ ਗਿਆ, ਅੱਜ ਤਿੰਨ ਉਦਘਾਟਨ ਇਹੀ ਹਲਕੇ 'ਚ ਕੀਤੇ ਗਏ।
ਹਾਂਜੀ ਬਿਲਕੁਲ ਸਰ, ਤਿੰਨ ਉਦਘਾਟਨ ਇਸੀ ਇਲਾਕੇ ਦੇ ਵਿੱਚ ਕੀਤੇ ਗਏ ਨੇ ਮਾਨ ਸਾਹਿਬ ਜੀ ਦਾ। ਮੈਂ ਕਹਿੰਦੀ ਹਾਂ ਕਿ ਇੱਕ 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 ਸਭ ਤੋਂ ਵੱਡਾ ਜਿਹੜਾ ਉਪਰਾਲਾ ਚੱਲ ਰਿਹਾ ਨਸ਼ੇ ਵਿਰੁੱਧ ਯੁੱਧ, ਕਿ ਆਪਣੇ ਘਰ ਦੇ ਜਿੰਨੇ ਵੀ ਸੀ- ਸੀਗੇ, ਅੱਛਾ ਕੋਈ ਸ਼ਰਾਬ ਪੀ ਰਿਹਾ, ਕੋਈ ਸਮੈਕ ਕਰ ਰਿਹਾ ਵੇ, ਬਹੁਤ ਹੀ ਵਧੀਆ ਉਹਨਾਂ ਨੇ ਉੱਪਰ ਨਸ਼ਾ ਵਿਰੁੱਧ ਯੁੱਧ ਛੇੜਿਆ ਨਾ, ਬਹੁਤ ਵਧੀਆ ਛੇੜਿਆ, ਬਹੁਤ ਵਧੀਆ ਉਪਰਾਲਾ ਹੈ।
ਉਪਰਾਲਾ ਵਧੀਆ ਜੀ।
ਮਾਨ ਸਾਹਿਬ ਜੀ ਦਾ ਇੱਕ ਉਪਰਾਲਾ ਨਹੀਂ ਹੈ, ਕਈ ਕਾਫੀ ਉਪਰਾਲੇ ਹੈ।